ਉੱਥੇ ਹੀ ਬਹਿ ਗਿਆ ਜਾ ਕੇ ਗਾਹਾਂ।
ਬਸ ਤੁਰਦੇ ਹੀ ਹੋਣਗੇ।
ਓਏ ਕਾਹਨੂੰ ਤੁਰਨਾ ਭਾਈ, ਕੀ ਲੋੜ ਆ ਤੁਰਨ ਦੀ ਇਹਨੂੰ?
ਹਾਂ ਪੁੱਤ।
ਚੁੰਘਣੀ ਨਾਲੇ ਲੈ ਗਿਆ ਤੇਰੇ ਪੁੱਤ ਦੀ ਫਿਰ ਹੈ।
ਹੈਲੋ, ਤੇਰੀ ਬੰਦਿਆਂ ਜਿਹੇ ਵਰਗੀ ਆਵਾਜ਼ ਕਿਵੇਂ ਹੋ ਗਈ? ਹੈਲੋ।
ਬੰਦਾ ਹੀ ਬੋਲਦਾ, ਤੇਰੇ ਵਾਂਗੂ ਤੀਵੀਂ ਨਹੀਂ ਬਣਦਾ।
ਅੱਛਾ, ਕਿਵੇਂ ਹੈ? ਠੀਕ ਹੈ?
ਠੀਕ ਆ। ਤੇਰੇ ਮੈਂ ਕਿਹਾ ਪੁੱਤ ਦੀ ਚੁੰਘਣੀ ਨਾਲੇ ਲੈ ਗਿਆ ਦੀ, ਇਹ ਤਾਂ ਰੋਣ ਲੱਗ ਰਿਹਾ ਵਿਚਾਰੀ, ਬਗੈਰ ਚੁੰਘਣੀ ਦੁੱਧ ਨਹੀਂ ਚੁੰਘਦੀ।
ਕਿਉਂ ਭਕਾਈ ਮਾਰਦਾ ਹੁੰਨਾ? ਸ਼ਰਮ ਕਰ ਲੈ ਮਾੜਾ ਮੋਟਾ।
ਪੁੱਤ ਨੂੰ ਕੀ ਕਹਾਂ, ਇਹ ਰੁੜ ਨਾ ਸਕਦੀ ਹਲੇ।
ਜਿਹੜੀ ਗੱਲ ਕਰਨੀ ਆ ਉਹ ਕਰ ਲਓ ਨਾ।
ਤੈਂ ਇਹਦਾ ਫੋਨ ਕਿਉਂ ਫੜਿਆ ਪਹਿਲਾਂ ਮੈਨੂੰ ਐ ਦੱਸ।
ਮੈਂ ਗੱਲ ਕਰਨੀ ਆ ਬਾਈ, 2 ਮਿੰਟ ਉੱਧਰ ਜਾ ਮਰ ਜਾ। ਚਾਹ ਲਿਆ।
ਓਏ ਹੈਲੋ, ਮੇਰੀ ਤੂੰ ਇਹਦਾ ਫੋਨ ਕਿਉਂ ਫੜਿਆ ਦੱਸ।
ਚਾਹ ਲਿਆ ਭਾਈ। ਗੱਲ ਸੁਣ ਓਏ, ਇਹ ਸਾਲੇ ਦੇ ਬੂਥੜ ਤੇ ਮਰੂ ਮੈਂ, ਪੁੱਤ ਪੁੱਤ ਜੇ ਕਹੀ ਜਾਣਾ, ਚਵਲਾਈ ਜਾਂਦਾ ਨੂੰ।
ਕੀ ਹੋ ਰਿਹਾ ਤੇਰੇ?
ਚਾਂਬਲ ਚਾਂਬਲ ਕੇ 1.5 ਕਿਲੋ ਦਾ ਘਿਓ ਖਾ ਗਈ ਇਹ ਘਰ ਦਾ, ਫੈਲੀ ਜਾਂਦੀ ਹੈ ਇਹ ਕਹਾ ਟੈਕ ਹੋ ਜੀ ਨੂੰ।
ਮੇਰਾ ਤਾਂ ਨਹੀਂ ਖਾਦਾ, ਮੈਂ ਦਿੱਤੇ ਨੇ ਪੈਸੇ, ਮੇਰਾ ਖਾਦਾ, ਤੇਰਾ ਕੀ ਖਾ ਗਿਆ ਦੱਸ।
ਕਰਾ ਲਈ ਬੈਡਿੰਗ ਕਰਾਇਆ ਸਾਲੇ ਦੀ।
ਉਹ ਲੱਗ ਰਹੇ ਨੇ ਹਲੇ, ਉਹ ਪੀਂਘ ਤੇ ਝੂਟਣ ਲੈ ਰਹੇ ਨੇ ਦੋ ਜਣੇ।
ਤੂੰ ਘਰੇ ਕੰਮ ਨਹੀਂ ਕਰਨੇ? ਸਹੁਰਿਆਂ ਤੇ ਮੇਰਾ ਸਾਲਾ ਲੈਣਾ ਗੇੜਾ, ਸਹੁਰਿਆਂ ਦੇ ਲੈਣਾ ਗੇੜਾ ਸਹੁਰਿਆਂ ਦੇ।
ਫਿਰ ਹੁਣ ਰਿਸ਼ਤੇਦਾਰੀ 'ਚ ਯਾਰ ਮਾੜਾ ਮੋਟਾ ਹੁਣ ਜਾਣਾ ਆਉਣਾ ਤਾਂ ਪੈਂਦੀ ਆ, ਤੂੰ ਤਾਂ ਨਹੀਂ ਜਾਂਦਾ, ਸਾਨੂੰ ਤਾਂ ਸ਼ਰਮ ਮਾਰਦੀ ਆ ਰਿਸ਼ਤੇਦਾਰਾਂ ਦੀ।
ਓਏ ਸਹੁਰਿਆਂ ਨਾਲ ਮਾੜਾ ਮੋਟਾ ਹੈਂਗਲ ਰੱਖੀ ਨਹੀਂ ਹੁੰਦੀ ਐ।
ਉਹ ਕੋਈ ਨਾ, ਥੋੜਾ ਜਿਹਾ ਕੰਮ ਰਹਿ ਗਿਆ, ਇੱਕ ਤਾਂ ਇਹਨਾਂ ਨੇ ਪੀਂਘ ਝੂਟਣੀ, ਇੱਕ ਘੋੜੇ ਤੇ ਬੈਠਣਾ, ਬਸ ਉਹਨੂੰ ਦੁੱਧ ਪਿਆਉਣਾ।
ਹਾਂ। ਚੁੰਘਣੀ ਤਾਂ ਤੂੰ ਹੀ ਲੈ ਕੇ ਮੇਰੇ ਨਾਲ ਹਨਾ।
ਬਾਈ, ਹੋ ਗਈ ਗੱਲ?
ਭਕਾਈ ਨਾ ਮਾਰਿਆ ਕਰ ਓਏ।
ਬੰਦਾ ਬਣ ਕੇ ਮੇਰੀ ਗੱਲ ਸੁਣ ਲੈ, ਹੱਥ ਨੂੰ ਘਰੇ ਹੋਣਾ ਚਾਹੀਦਾ ਹੈ। ਸਮਝ ਗਿਆ ਮੇਰੀ ਗੱਲ? ਜਿਹੜੀਆਂ ਪਾਡੀਆਂ ਤੁਸੀਂ ਮਾਰਦੇ, 70,000 ਰੁਪਏ ਦੇ ਵਿਆਹ 'ਚ ਲਾਉਣ ਨੂੰ ਫਿਰਦੀ ਐ, ਤਨਖਾਹ ਆਊ ਕੱਲ੍ਹ ਨੂੰ ਮੇਰੇ ਹੱਥ ਤੇ ਧਰਨੀ ਹੈ।
ਅੱਛਾ, ਤੂੰ ਇੱਥੇ ਤੇ ਸਵੇਰੇ ਉੱਠ ਕੇ ਤੂੰ ਜਾਣਾ ਗਾ ਡਿਊਟੀ ਤੇ? ਤਾਂ ਡਿਊਟੀ ਕਰਦੀ ਹੈਗੀ।
ਤੂੰ ਘਰੇ ਵੜ ਫਿਰ। ਆ ਕੱਟ ਦੇ ਭਾਈ, ਆ ਘਰੇ।
ਸਵੇਰੇ ਉੱਠ ਕੇ ਪੰਜ ਪੱਗ ਮਾਰ।
ਤੂੰ ਘਰੇ ਆ, ਤੈਨੂੰ ਮੈਂ ਦਿਖਾਊਂ।
ਆ ਜੀ। ਹੈਲੋ।
ਹੈਲੋ ਬੇਟਾ।
ਹਾਂਜੀ।
ਮੇਰੀ ਗੱਲ ਸੁਣ, ਇਹ ਨਾਲ ਜ਼ਿਆਦਾ ਬੋਲਣ ਦੀ ਲੋੜ ਨਹੀਂ, ਠੀਕ ਹੈ? ਆਪਦਾ ਤੂੰ ਸਾਈਡ ਤੇ ਰਹਿ ਤੂੰ, ਇਹਨੂੰ ਫੋਨ ਫਾਨ ਨਾ ਫੜਾਇਆ ਕਰਨ ਵਾਲੇ।
ਸਵੇਰ ਦਾ ਕਹੀ ਜਾਂਦਾ ਸੀ ਫੋਨ ਲਾ ਕੇ ਦੇ, ਫੋਨ ਲਾ ਕੇ ਦੇ।
ਇਹਨੂੰ ਕਿਉਂ ਦੱਸਿਆ ਹੈ ਵੀ ਮੈਂ ਇਹਦੇ ਨਾਲ ਗਿਆ ਹੋਇਆ?
ਫਿਰ ਹੋਰ ਕੀ ਕਹਿੰਦੀ ਮੈਂ?
ਤੂੰ ਯਾਰ ਕਹਿਣ ਦੀ ਕਿ ਕਪੈਣ ਬਾਰੇ ਪੁੱਛਣ ਗਿਆ ਹੋਇਆ।
ਮੇਰੀ ਗੱਲ ਸੁਣੀ, ਹੁਣ ਤੂੰ ਛੇਤੀ ਘਰੇ ਆ ਜਾ, ਮੁੜ ਕੇ ਮੈਨੂੰ ਬੋਲੀ ਜਾਊਗਾ ਐਵੇਂ।
ਮੈਂ ਤਾਂ ਕੱਲ ਨੂੰ ਆਊਂਗਾ ਹੁਣ।
ਹੈਂ?
ਓ ਯਾਰ, ਇਹ ਕਹਿੰਦੇ ਬਸ ਯਾਰ, ਘੋੜੇ ਤੇ ਚੜਾਉਣੀ ਆ ਯਾਰ ਉਹ।
ਸਾਡੇ ਵਾਲੇ ਜੱਸੇ ਤਾਂ ਕਰਤਾ ਇਹ ਸਿਰ ਚ ਪਵਾਈ ਖੜੀ ਆ ਕੁਛ ਨਾ ਕੁਛ।
ਸਾਰੀ ਰਾਤ ਲਹੂ ਪੀ ਜਾਊਗਾ, ਮੈਨੂੰ ਐਂ ਕਰੀ ਜਾਊਗਾ, ਕਦੋਂ ਆਊ, ਕਦੋਂ ਆਊ, ਕਦੋਂ ਆਊ।
ਚੱਲ ਕੋਈ ਨਾ, ਦੇਖਦਾ ਜੇ।
ਇਹਨੂੰ ਕਹਿ ਭਾਈ, ਕਹਿੰਦਾ ਆਪਦੇ ਹੱਥ ਨੂੰ ਘਰੇ ਵੜ ਜੇ।
ਉਹ ਦੇਖ ਲੜੀ ਜਾਂਦਾ।